ਤੁਸੀਂ ਸੁਣਿਆ ਉਹਨਾਂ ਦਾ ਨਾਮ ਸਾਰਿਆਂ ਨੇ? ਕਲਾਮ ਸਾਹਿਬ। ਹਾਂ, ਅਬਦੁਲ ਕਲਾਮ ਜੀ। ਇਹ ਥੋੜਾ ਵੀ ਹੁਣ ਜੇ ਇਹ ਫੁੱਟ ਗਿਆ ਤਾਂ ਆਪਾਂ ਆਪਣਾ ਪ੍ਰਯੋਗ ਹੀ ਛੱਡ ਦਈਏ, ਫੇਰ ਟਰਾਈ ਕਰਾਂਗੇ। ਤਾਂ ਇਹਦਾ ਮਤਲਬ ਪ੍ਰਯੋਗ ਕਦੋਂ ਹੁੰਦਾ ਹੈ? ਬਾਰ-ਬਾਰ, ਬਾਰ-ਬਾਰ ਕਰਕੇ ਦੇਖਣਾ ਪੈਂਦਾ ਹੈ। ਜਦੋਂ ਤੱਕ ਸਾਰੀਆਂ ਸ਼ਰਤਾਂ ਪੂਰੀਆਂ ਨਹੀਂ ਹੁੰਦੀਆਂ, ਪ੍ਰਯੋਗ ਨਹੀਂ ਹੋਊਗਾ। ਘਬਰਾਣਾ ਨਹੀਂ ਹੈ ਕਦੇ ਵੀ, ਲੈ ਜੀ ਹੁੰਦਾ ਹੀ ਨਹੀਂ ਮੇਰੇ ਤੋਂ, ਤਾਂ ਹੋਇਆ ਨਹੀਂ। ਜਿਵੇਂ ਵਿਗਿਆਨੀ ਅਰਸ਼ਦੀਪ ਨੇ ਕਰਕੇ ਦਿਖਾਇਆ ਨਾ ਆਪਣੇ ਹੱਥਾਂ ਦੇ ਨਾਲ, ਇਸ ਤਰ੍ਹਾਂ ਕਰਨੇ ਆਪਾਂ ਨੇ ਪ੍ਰਯੋਗ। ਕਰਦੇ ਕਰਦੇ ਫੇਰ ਵੀ ਪਟਾਕਾ ਪੈ ਸਕਦਾ, ਕੋਈ ਗੱਲ ਨਹੀਂ। ਦੇਖੋ, ਇਹ ਮਿਜ਼ਾਈਲ ਜਿਹੜੀ ਹੈ, ਹੁਣ ਇਹ ਮਿਜ਼ਾਈਲ ਹੈ ਇੱਕ ਤਰ੍ਹਾਂ ਦੀ ਸਾਡੇ ਕੋਲ। ਤਾਂ ਤੁਸੀਂ ਦੇਖੋਗੇ ਕਿ ਇਸ ਦੇ ਵਿੱਚ ਆਪਾਂ ਨੇ ਕੀ ਕੀਤਾ? ਹਵਾ ਭਰੀ ਹੈ, ਬਸ ਇੰਨੀ ਕੁ ਹਵਾ ਹੈ ਇਹਦੇ ਵਿੱਚ। ਹੁਣ ਉਹ ਜਿਹੜੀ ਹਵਾ ਭਰੀ ਹੈ, ਉਹ ਹਵਾ ਇਸ ਨੂੰ ਧੱਕੂਗੀ, ਇਹ ਪਿੱਛੇ ਨੂੰ ਆਊਗਾ ਤੇ ਗੁਬਾਰਾ। ਤੇ ਇਸੇ ਤਰ੍ਹਾਂ ਹੀ ਮਿਜ਼ਾਈਲ ਦੇ ਵਿੱਚ ਜਿਹੜਾ ਫਿਊਲ ਹੁੰਦਾ, ਉਹ ਪਿੱਛੇ ਨੂੰ ਧੱਕਦਾ ਮਿਜ਼ਾਈਲ। ਇਸੇ ਤਰ੍ਹਾਂ ਹੀ ਰਾਕਟ। ਆਹ ਦੇਖਿਓ।
ਵੈਰੀ ਗੁੱਡ ਜੀ।